ਹੋਣਗੇ। ਆਹ ਤੁਸੀਂ ਖਬਰ ਤਾਂ ਸੁਣ ਹੀ ਲਈ ਹੋਣੀ ਆ, ਸੁਨਾਮ ਦੀ ਦੱਸ ਰਹੇ ਆ। ਵੈਸੇ ਵੀਡੀਓ ਤੇ ਜੁੜੇ ਰਹੋ, ਸ਼ੇਅਰ ਵੀ ਕਰ ਦਿਓ ਜੇ ਅਸਲ ਦਿਲ ਦੇ ਵਿੱਚ ਸਿੱਖੀ ਪ੍ਰਤੀ ਦਰਦ ਹੈਗਾ ਤਾਂ। ਗੁਰੂ ਘਰ ਦੇ ਵਿੱਚ ਸਾਡਾ ਪਾਠੀ ਸਿੰਘ, ਗ੍ਰੰਥੀ ਸਿੰਘ ਅਰਦਾਸ ਕਰੀ ਜਾਂਦਾ, ਠੀਕ ਆ, ਸਾਰੀ ਸੰਗਤ ਖੜੀ ਆ। ਜਿਹੜੇ ਕੁਛ ਘੜੰਮ ਚੌਧਰੀ ਆ, ਜਿਨ੍ਹਾਂ ਦੇ ਪੱਗਾਂ 'ਚ ਸਿਰ ਫਸਾਏ ਆ, ਦਿਲ 'ਚ ਕੁਛ ਨਹੀਂਗਾ ਜਿਨ੍ਹਾਂ ਦੇ, ਮੈਂ ਡਾਇਰੈਕਟ ਗੱਲ ਕਰਦਾ, ਬੇਸ਼ੱਕ ਕਈਆਂ ਨੂੰ ਕੌੜੀ ਲੱਗੇ, ਭੇਡਾਂ ਹੋਣਗੀਆਂ ਆਈ ਜਾਣ। ਜਿਨ੍ਹਾਂ ਦੇ ਪੱਗਾਂ 'ਚ ਸਿਰ ਫਸਾਏ ਉਹ ਬੈਠੇ ਆ। ਬੈਠੇ ਕੀ ਕਰੀ ਜਾਂਦੇ ਆ? ਗੋਲਕ ਦੀ ਜਿਹੜੇ ਪੈਸੇ ਮਤਲਬ ਸੇਵਾ ਉਹ ਗਿਣੀ ਜਾਂਦੇ ਆ। ਵਿੱਚ ਟੋਪੀਆਂ ਵਾਲੇ ਵਿੱਚ ਇੱਕ ਸਾਈਡ ਤੇ ਵੇਖੋ ਬੈਠਾ ਜਿਵੇਂ ਪਤੰਦਰ ਨਾ ਵਿਆਹ ਤੇ ਆਇਆ ਹੁੰਦਾ। ਵੀ ਜੇ ਦੂਜੀ ਸੰਗਤ ਬੈਠੀ ਆ ਪਿੰਡਾਂ ਵਿੱਚ ਤਾਂ ਨਾ ਖਾਸ ਕਰਕੇ ਸਿੱਖੀ ਦੀ ਤਾਂ ਇਹ ਵੈਲਿਊ ਆ ਕਿ ਜੇ ਬੰਦਾ ਕਿਤੇ ਖੇਤ 'ਚ ਜਾਂ ਕਿਤੇ ਆ ਨਾ ਤੇ ਅਰਦਾਸ ਦੀ ਆਵਾਜ਼ ਵੀ ਸੁਣ ਜੇ ਤੇ ਬੰਦਾ ਖੜਾ ਰਹਿੰਦਾ। ਤੇ ਤੁਸੀਂ ਤਾਂ ਪਤੰਦਰੋਂ ਪ੍ਰਧਾਨ ਕਮੇਟੀਆਂ ਦੇ ਮੈਂਬਰ ਬਣੇ ਆ, ਪੱਗਾਂ 'ਚ ਤੁਹਾਡੇ ਸਿਰ ਫਸਾਏ ਆ ਤੇ ਤੁਸੀਂ ਪਤੰਦਰੋਂ ਥੱਲੇ ਬੈਠੇ ਆ। ਬਾਕੀ ਕਿਉਂ ਤੁਹਾਨੂੰ ਪੋਲੀਓ ਹੋਇਆ? ਭੈਣ ਚੋ ਲਾਹਨਤ ਆ ਤੁਹਾਡੇ ਤੇ ਬਿਲਕੁਲ, ਤੇ ਇਹਨਾਂ ਤੇ ਕਾਰਵਾਈ ਕੋਈ ਨਾ ਕੋਈ ਹੋਣੀ ਚਾਹੀਦੀ ਆ ਬਈ। ਇੱਥੋਂ ਹੀ ਆ ਸਾਡੇ ਪਿੰਡਾਂ ਵਿੱਚ, ਮੈਂ ਡਾਇਰੈਕਟ ਗੱਲ ਕਰ ਦੇਣਾ, ਸੌ ਦੇ ਵਿੱਚੋਂ ਨੱਬੇ ਪਿੰਡਾਂ ਦੇ ਵਿੱਚ ਕਮੇਟੀ ਮੈਂਬਰ ਤੇ ਪ੍ਰਧਾਨ ਉਹ ਹੁੰਦੇ ਆ ਜਿਹੜੇ ਰਾਤ ਨੂੰ ਦਾਰੂ ਪੀਂਦੇ ਆ, ਚਾਰ ਵਜੇ ਸੁਬਾਹ ਨਹਾ ਕੇ ਗੁਰੂ ਘਰ ਜਾਂਦੇ ਆ। ਕਿਉਂ? ਸੁਬਾਹ ਚਾਰ ਵਜੇ ਨਹਾਉਣ ਨਾਲ ਬੋਡੀ ਦੇ ਵਿੱਚੋਂ ਤੁਹਾਡੇ ਸ਼ਰਾਬ ਜਾਂ ਚਿਕਨ ਨਿਕਲ ਗਿਆ। ਇਹ ਉਹ ਬੰਦਿਆਂ ਨੂੰ ਗੱਲ ਕਰ ਰਿਹਾ ਜਿਹੜੇ ਜਿਹੜੇ ਪਿੰਡਾਂ 'ਚ, ਮੈਨੂੰ ਕਮੈਂਟ ਕਰ ਦਿਓ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਹ ਕੁਛ ਹੋ ਰਿਹਾ, ਵੀ ਜਿਹੜੇ ਪਿੰਡਾਂ 'ਚ ਇਹ ਚੀਜ਼ਾਂ ਹੋ ਰਹੀਆਂ। ਤੇ ਕੁਛ ਹੀ ਪਿੰਡ ਆ ਜਿਨ੍ਹਾਂ ਦੇ ਵਿੱਚ ਇਹ ਚੀਜ਼ ਨੂੰ ਮਤਲਬ ਸਤਿਕਾਰ ਵਜੋਂ ਮਤਲਬ ਕੀਤਾ ਜਾਂਦਾ ਵੀ ਸਹੀ ਚੱਲਦੇ ਆ। ਨਹੀਂ ਤਾਂ ਮੈਂ ਹੁਣ ਕੀ ਗੱਲ ਕਰਾਂ, ਉਹੀ ਕਹਿੰਦੇ ਹੁੰਦੇ ਆ ਨਾ, ਮੈਂ ਭਲਾ ਇੱਥੋਂ ਦੀ ਗੱਲ ਕਰਾਂ, ਭਲਾ ਸਾਰੇ ਪੰਜਾਬ ਦੀ ਕਰਾਂ, ਵੀ ਜ਼ਿਆਦਾਤਰ ਤਾਂ ਉਹ ਬੰਦੇ ਪ੍ਰਧਾਨ ਬਣਾਏ ਹੋਏ ਆ ਜਿਨ੍ਹਾਂ ਦੀ ਇੱਥੋਂ ਤੱਕ ਕਿ ਕਈ ਬੰਦੇ ਤਾਂ ਇਹੋ ਜਿਹੇ ਆ ਜਿਨ੍ਹਾਂ ਦੀ ਕਟਿੰਗ ਕੀਤੀ ਹੋਈ ਆ ਤੇ ਇਕੱਲਾ ਸਾਫਾ ਬੰਨ੍ਹਦੇ ਆ, ਉਹ ਗੁਰੂ ਘਰ 'ਚ ਮੈਂਬਰ ਆ, ਕਮੇਟੀ ਮੈਂਬਰ ਆ। ਤੇ ਪ੍ਰਧਾਨ ਮੈਂਬਰ ਵੀ ਇਹੋ ਜਿਹੇ ਆ ਜਿਹੜੇ ਰਾਤ ਨੂੰ ਡਰਿੰਕ ਕਰਕੇ, ਜਿਵੇਂ ਮੈਂ ਦੱਸਿਆ, ਸੁਬਾਹ ਨੂੰ ਗੁਰੂ ਘਰ ਜਾਂਦੇ ਆ। ਤੇ ਹੁਣ ਆ ਇੱਥੇ ਅਰਦਾਸ ਗ੍ਰੰਥੀ ਸਿੰਘ ਕਰੀ ਜਾਂਦਾ, ਸੋਨੂੰ ਸਾਲਿਓ ਪੋਲੀਓ ਹੋਇਆ, ਤੁਸੀਂ ਨਹੀਂ ਖੜਦੇ। ਇਹਦਾ ਵੀਡੀਓ ਬਣ ਗਈ, ਚੰਗੀ ਗੱਲ, ਨਹੀਂ ਤਾਂ ਗਾਂਹ ਨੂੰ ਕੀ ਪਤਾ ਕਿੰਨੀ ਕੁ ਚੀਜ਼ ਵੱਧ ਜਾਂਦੀ ਆ। ਹਜੇ ਇਹਨਾਂ ਨੇ ਬੇਅਦਬੀਆਂ ਰੋਕਣਗੇ ਇਹ। ਉਹ ਇਦੋਂ ਤਾਂ ਨਾ ਅਸੀਂ ਲੱਖ ਗੁਣਾ ਭਰਾਵਾ ਚੰਗੇ ਆ, ਜਿੱਦਣ ਸੰਪੂਰਨ ਹੋਏਗੇ ਕੋਈ ਨਹੀਂ ਸਭ ਕੁਝ ਹੋ ਜਾਊਗਾ, ਪਰ ਤੁਹਾਡੇ ਵਾਂਗੂ ਇਹ ਨਹੀਂ ਵੀ ਮਖੌਟੇ ਉੱਤੇ ਪਾ ਕੇ ਤੇ ਅੰਦਰ ਵਿੱਚ ਕੁਝ ਹੋਰ ਹੋਰ ਚੱਲੀ ਜਾਂਦਾ। ਤੇ ਇੱਕ ਹੋਰ ਆ ਵਿਜੇ ਮਾਲੀਆ, ਤੁਸੀਂ ਸੁਣਿਆ ਹੀ ਹੋਣਾ, ਜਿਹੜਾ ਨੌ ਹਜ਼ਾਰ ਕਰੋੜ ਰੁਪਈਆ ਲੈ ਕੇ ਇੰਡੀਆ ਦੀ ਬੈਂਕ ਦਾ ਫਰਾਰ ਹੋ ਗਿਆ ਸੀ ਲੰਡਨ। ਉਹ ਬੰਦਾ ਲੰਡਨ ਦੇ ਵਿੱਚ ਪ੍ਰਾਪਰਟੀਆਂ ਬਣਾ ਗਿਆ। ਆਰ ਸੀ ਬੀ ਬੰਗਲੌਰ ਵਾਲੀ ਟੀਮ ਉਹਦੀ ਸੀ, ਚੱਲ ਹੁਣ ਪਤਾ ਨਹੀਂ ਹੈਗੀ ਖਣੀ ਨਹੀਂ। ਇੱਕ ਜਿਹੜਾ ਸੰਜੇ ਸੰਜੇ ਇੰਡੀਆ ਦੀਆਂ ਬੈਂਕਾਂ ਤੋਂ ਕਰਜ਼ਾ ਚੱਕਿਆ, ਹੁਣ ਜਿੱਥੇ ਇਹਨਾਂ ਦੀਆਂ ਫਾਈਲਾਂ ਪਈਆਂ ਸੀ ਨਾ ਜਿਹੜੀਆਂ ਅਦਾਲਤ ਮੂਹਰੇ ਪੇਸ਼ ਕਰਨੀਆਂ ਸੀ, ਉੱਥੇ ਅੱਗ ਲੱਗ ਗਈ। ਫੜ ਲਓ ਛਿੱਕੂ। ਇਹ ਨਹੀਂ ਪਤਾ ਬੰਬੇ ਦੇ ਵਿੱਚ ਉਹ ਇਮਾਰਤ, ਇਹ ਨਹੀਂ ਪਤਾ ਅੱਗ ਲੱਗ ਗਈ ਜਾਂ ਅੱਗ ਲਾਈ ਗਈ, ਇਹ ਰੱਬ ਜਾਣੇ। ਪਰ ਜਿਹੜਾ ਉਹ ਨੌ ਹਜ਼ਾਰ ਕਰੋੜ ਜਾਂ ਜਿਹੜਾ ਸੰਜੇ ਨੇ ਇਹ ਚੀਜ਼ਾਂ ਚੱਕੀਆਂ, ਉਹ ਭਾਰ ਕਿਹਦੇ ਪਿਆ? ਉਹ ਭਾਰ ਪਿਆ ਆਮ ਨਾਰਮਲ ਕਿਸਾਨ, ਮਜ਼ਦੂਰ, ਜਿਹੜੇ ਇੱਥੋਂ ਤੱਕ ਕਿ ਦੁਕਾਨਾਂ ਵਾਲੇ ਵੀ ਜਿਹੜੇ ਨਾਰਮਲ। ਮੌਕੇ ਦੀ ਗੱਲ ਆ ਮੇਨ ਜਿਹਾ ਯਾਰ, ਸਾਡੇ ਤਾਂ ਇੰਡੀਆ ਦੇ ਵਿੱਚ ਅਮੀਰ ਬੰਦਾ ਦਿਨੋਂ ਦਿਨ ਅਮੀਰ ਹੋਈ ਜਾਂਦਾ, ਗਰੀਬ ਬੰਦਾ ਦਿਨੋਂ ਦਿਨ ਗਰੀਬ ਹੋਈ ਜਾਂਦਾ। ਜੇ ਨਹੀਂ ਹੁੰਦਾ ਤਾਂ ਬਾਈ ਮੈਨੂੰ ਦੱਸ ਦਿਓ ਕਮੈਂਟ ਦੇ ਵਿੱਚ। ਅਮੀਰ ਬੰਦਾ ਦਿਨੋਂ ਦਿਨ ਅਮੀਰ ਤੇ ਗਰੀਬ ਬੰਦਾ ਦਿਨੋਂ ਦਿਨ ਗਰੀਬ ਹੋਈ ਜਾਂਦਾ, ਤੇ ਗਰੀਬ ਦੇ ਹਰ ਰੋਜ਼ ਚਪੇੜ ਵੱਜਦੀ ਆ। ਪਰ ਮੈਂ ਲਾਹਨਤ ਨਾ ਇੱਕ ਚੀਜ਼ ਕਹਿਣਾ ਵਿੱਚ ਅਸੀਂ, ਮੈਂ ਕਿਹੜਾ ਕੋਈ ਬਾਹਲਾ ਐਡਾ ਲੈਂਡ ਹਨਾ ਲੈਂਡ ਲੌਰਡ ਆ। ਛਿੱਤਰ ਪਤਾ ਕਦੋਂ ਵੱਜਦੇ? ਕਿਉਂਕਿ ਅਸੀਂ ਮੂੰਹ ਐਂ ਕਰ ਦਿੰਨੇ ਆ ਮੂਹਰੇ ਵੀ ਮਾਰ ਲਓ ਸਾਡੇ, ਬੋਲਦੇ ਹੀ ਨਹੀਂ, ਸੁੱਤੇ ਪਏ ਆ।
ਗੁਰੂ ਘਰਾਂ 'ਚ ਵੀ ਜਿਹੜੀਆਂ ਆਹ ਚੀਜ਼ਾਂ ਹੋ ਰਹੀਆਂ, ਇਹਦੇ ਵਿੱਚ ਵੀ ਸਾਡੀ ਗਲਤੀ, ਅਸੀਂ ਬੋਲਦੇ ਨਹੀਂ। ਤੇ ਜਿਹੜਾ ਕੁਛ ਆਹ ਹੋ ਰਿਹਾ, ਇਹਦੇ ਵਿੱਚ ਵੀ ਸਾਡੀ ਗਲਤੀ, ਅਸੀਂ ਬੋਲਦੇ ਨਹੀਂ। ਕਿੰਨੇ ਹੁਣ ਕਿਸਾਨਾਂ ਦੇ, ਉਹ ਕਹਿੰਦਾ ਹੁੰਦਾ ਨਾ ਇੱਕ ਗਾਣੇ 'ਚ ਕੁਲਵੀਰ ਝਿੰਜਰ, ਹੁੰਦੇ ਜੱਟ ਵੀ ਕਈ ਗਰੀਬ, ਉਹਨਾਂ ਦਾ ਦੋਸ਼ ਨਾ ਕੋਈ। ਹੁਣ ਜਿਹੜਾ ਵਿਚਾਰਾ ਢਾਈ ਤਿੰਨ ਕਿੱਲਿਆਂ ਵਾਲਾ, ਦੋਵਾਂ ਵਾਲਾ, ਮੈਕਸੀਮਮ ਪੰਜ ਕਿੱਲਿਆਂ ਵਾਲਾ, ਕਿੰਨੀਆਂ ਅੱਗਾਂ ਲੱਗੀਆਂ, ਕੀ ਕੁਛ ਹੋਇਆ, ਕਿੰਨਾ ਨੁਕਸਾਨ ਹੋਇਆ, ਬਿਨਾਂ ਕਿਸੇ ਆਮ ਇਨਸਾਨ ਤੋਂ, ਜਿਵੇਂ ਸਿੱਖ ਕਮਿਊਨਿਟੀ ਲਾਲਾ, ਜਿਵੇਂ ਬਾਹਰ ਐਨ ਆਰ ਆਈ ਭਰਾ ਬੈਠੇ ਜਾਂ ਪਿੰਡਾਂ 'ਚ, ਬਿਨਾਂ ਇਹਨਾਂ ਤੋਂ ਹੋਰ ਕਿਸੇ ਬੰਦੇ ਨੇ ਕਿਸੇ ਦੀ ਬਾਂਹ ਫੜੀ ਆ? ਕਿਸੇ ਸਿੰਗਰ ਨੇ ਵੀ ਫੜੀ ਆ ਬਿਨਾਂ ਬੱਬੂ ਮਾਨ ਤੋਂ? ਜੇ ਕਿਸੇ ਨੇ ਫੜੀ ਆ ਤੇ ਦੱਸੋ ਮੈਨੂੰ, ਵਿਦ ਪ੍ਰੂਫ ਨਹੀਂ, ਮੈਂ ਵਿਦ ਪ੍ਰੂਫ ਦੇਣਾ ਚੀਜ਼ਾਂ ਕਿਹਨੇ ਕਿਹਨੇ ਫੜੀ ਆ। ਇੱਥੋਂ ਸਾਡਾ ਕੀ ਆਪਦੇ ਬੰਦੇ, ਸਾਡੇ ਆਪਦੇ ਬੰਦੇ ਨੂੰ ਆਪ ਹੀ ਉਠਾਉਣਾ ਪੈਂਦਾ, ਨਾ ਕੋਈ ਸਰਕਾਰਾਂ ਖੜਦੀਆਂ ਤੇ ਨਾ ਹੀ ਸਾਡੇ ਕੋਈ ਵੱਡੇ ਪੰਥਕ ਜਾਂ ਕੋਈ ਸਿੱਖ ਚ ਕੋਈ ਲਾ ਲਓ ਯਾਰ, ਹੁਣ ਮੈਂ ਕੀ ਕਹਾਂ ਤੁਹਾਨੂੰ ਕਿਹੜਾ ਪਤਾ ਨਹੀਂ। ਤੇ ਉਹ ਤਾਂ ਕਿਸਾਨ ਡੁੱਬ ਗਿਆ ਨਾ, ਜੇ ਹੁਣ ਬਾਂਹ ਨਾ ਫੜਦੇ ਉਹ ਤਾਂ ਸੁਸਾਈਡ ਕਾਹਤੋਂ ਹੁੰਦੇ? ਸੁਸਾਈਡ ਇਸੇ ਕਰਕੇ ਹੁੰਦੇ, ਜਿਵੇਂ ਮੰਨ ਕੇ ਚੱਲੋ ਮੇਰੇ ਕੋਲੇ ਤਿੰਨ ਕਿੱਲੇ ਪੈਲੀ ਆ ਤੇ ਉਹ ਸਾਰੀ ਕਣਕ ਨੂੰ ਅੱਗ ਲੱਗ ਜੇ ਤੇ ਮੇਰੇ ਸਿਰ ਕੋਈ ਦੋ ਚਾਰ ਲੱਖ ਪੰਜ ਲੱਖ ਕਰਜ਼ਾ ਵੀ ਹੋਵੇ, ਕਿੱਥੇ ਤਾਂ ਮੈਨੂੰ ਹੋਪ ਆ ਮੈਂ ਲਾਊਂਗਾ ਉਹਦੇ ਵਿੱਚੋਂ ਵਿਆਜ ਆ, ਤੇ ਕਿੱਥੇ ਉਹਨੂੰ ਅੱਗ ਲੱਗ ਗਈ ਤੇ ਮੈਂ ਸੁਸਾਈਡ ਹੀ ਕਰੂੰ, ਮੈਂ ਗੱਡੀ ਹੇਠ ਹੀ ਆਊਂਗਾ, ਹੋਰ ਮੈਂ ਕੀ ਕਰੂੰਗਾ? ਸੋ ਮਾੜਾ ਜਿਹਾ ਨਾ ਆਹ ਜਿਹੜਾ ਗੁਰੂ ਘਰ 'ਚ ਹੋਇਆ ਇਹ ਵੀ ਬਹੁਤ ਮਾੜਾ, ਤੇ ਜਿਹੜਾ ਆਹ ਕੁਛ ਚੀਜ਼ਾਂ ਪੰਜਾਬ 'ਚ ਇਹ ਵੀ ਬਹੁਤ ਮਾੜੀਆਂ। ਜੇ ਮੈਂ ਕੋਈ ਚੀਜ਼ ਗੱਲ ਕੋਈ ਚੀਜ਼ ਗਲਤ ਕਹੀ ਆ ਤਾਂ ਮੈਨੂੰ ਦੱਸ ਦਿਓ ਬਈ। ਭਾਵੀ ਜੀ ਮਾਲੀ ਵਾਲੀ ਭਲਾ ਚੈੱਕ ਕਰ ਲਓ ਤੇ ਫਲੈਟ 'ਚ ਅੱਗ ਲੱਗ ਗਈ, ਉਹ ਫਾਈਲਾਂ ਹੀ ਸੜ ਗਈਆਂ। ਸੋ ਨਾ ਬੇਨਤੀ ਆ ਵੀਡੀਓ ਨੂੰ ਇੱਕ ਤਾਂ ਬਈ ਇਹ ਬੇਨਤੀ ਆ, ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ। ਮੈਂ ਬਹੁਤ ਵਾਰ ਬੇਨਤੀ ਕਰਦਾ ਹੁੰਦਾ, ਕਈ ਭੇਡਾਂ ਆ ਜਾਂਦੀਆਂ, ਉਹ ਇਹ ਗੱਲ ਨੂੰ ਆ ਜਾਂਦੀਆਂ, ਵਿਊ ਦਾ ਚੱਕਰ ਆ, ਐਂ ਬੋਲਦਾ ਤੂੰ। ਹੁਣ ਮੈਂ ਕੀ ਬੋਲਾਂ, ਮਾਰਦਾ ਨਹੀਂ ਮੈਂ ਵਿਊਆਂ ਦੀ। ਮੇਰੇ ਕੋਲ ਮੈਂ ਇੱਕ ਦਿਨ ਅੱਗੇ ਵੀ ਬੋਲਿਆ ਸੀ, ਮੇਰੇ ਕੋਲੇ ਵਾਧੂ ਚੈਨਲ ਹੈਗੇ ਵੀਰੇ, ਦਸ ਬਾਰਾਂ ਚੈਨਲ ਹੈਗੇ ਆ। ਮੈਂ ਵਲੋਗਿੰਗ ਵਲੂਗਿੰਗ ਸਾਰਾ ਕੁਛ ਸਾਰੇ ਚੈਨਲ ਆ, ਪਰ ਨੰਗੇਜ ਪਾਉਣਾ ਜਾਂ ਗੰਦਾ ਕੰਮ ਨਹੀਂਗਾ ਕੋਈ, ਚੰਗੀ ਚੀਜ਼ ਲਈ ਚੈਨਲ ਹੈਗੇ ਆ। ਪਰ ਇੱਥੋਂ ਇੱਥੋਂ ਕੋਈ ਮੈਂ ਤੁਹਾਡੇ ਤੋਂ ਇਨਕਮ ਨਹੀਂ ਵੀਰੇ ਕਰਦਾ। ਜੇ ਮੈਂ ਸ਼ੇਅਰ ਨੂੰ ਵੀ ਕਹਿੰਦਾ ਨਾ, ਉਹ ਮੈਂ ਇਸ ਕਰਕੇ ਕਹਿੰਦਾ ਹੁੰਦਾ ਵੀ ਜੇ ਕੋਈ ਭਰਾਵਾ, ਮੈਂ ਬਾਹਲਾ ਕੋਈ ਸਿਆਣਾ ਤਾਂ ਹੈ ਨਹੀਂ, ਪਰ ਫਿਰ ਵੀ ਮੈਨੂੰ ਇੰਨਾ ਪਤਾ ਵੀ ਮੈਂ ਕਈ ਬੰਦਿਆਂ ਨਾਲੋਂ ਚੰਗੀ ਗੱਲ ਕਰਦਾ, ਵੀ ਜੇ ਚੰਗੀ ਗੱਲ ਕਿਸੇ ਬੰਦੇ ਦੇ ਕੰਨ ਤੱਕ ਪਹੁੰਚ ਜੂਗੇ, ਕੀ ਜੇ ਸੌ ਦੇ ਵਿੱਚੋਂ ਕੀ ਹਜ਼ਾਰ ਦੇ ਵਿੱਚੋਂ ਵੀ ਇੱਕ ਨੂੰ ਹਲੂਣਾ ਵੱਜ ਜੇ ਤਾਂ ਬਹੁਤ ਵੱਡੀ ਗੱਲ ਹੁੰਦੀ ਆ। ਮੈਂ ਇਸ ਕਰਕੇ ਕਹਿੰਦਾ ਹੁੰਦਾ ਭਰਾਵੋ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਨਹੀਂ ਮੇਰਾ ਕੋਈ ਚੱਕਰ ਹੁੰਦਾ। ਤੇ ਭੇਡਾਂ ਉਹ ਪਤੰਦਰ ਦੇ ਕਈ ਤਾਂ ਫਿਜ਼ੀਕ ਹੀ ਹੋ ਜਾਂਦੇ ਆ, ਤੂੰ ਐਂ ਲੱਗਦਾ, ਤੂੰ ਐਂ। ਉਹ ਮੈਂ ਤਾਂ ਆਪਦੀ ਲਾਈਫ ਸਾਰਿਆਂ ਨੂੰ ਦੱਸੀ ਬੈਠਾ ਭਰਾਵਾ, ਮੇਰੀ ਕੀ ਲਾਈਫ ਰਹੀ ਆ, ਮੈਂ ਕਿੱਥੋਂ ਲੰਘਿਆ, ਕੀ ਲਾਈਫ। ਕੋਈ ਨਹੀਂ, ਕਿਸੇ ਦਿਨ ਜ਼ਿੰਦਗੀ ਤੇ ਹੋਰ ਚੀਜ਼ ਬਣਾ ਦੂੰਗਾ ਇੱਕ ਵੀਡੀਓ। ਸੋ ਬਾਈ ਜੀ ਵੀਡੀਓ ਨੂੰ ਸ਼ੇਅਰ ਕਰਿਓ, ਤੇ ਜਿਹੜੇ ਭਰਾ ਸਮਝਦੇ ਆ, ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਉਹ ਇਹ ਗੱਲ ਨੂੰ ਸਮਝਣਗੇ, ਐਗਰੀ ਕਰਨਗੇ, ਸ਼ੇਅਰ ਵੀ ਕਰਨਗੇ ਤੇ ਸਾਥ ਵੀ ਦੇਣਗੇ। ਤੇ ਜਿਹੜੀਆਂ ਹੈ ਹੀ ਭੇਡਾਂ, ਤੇ ਜਿਵੇਂ ਉਹ ਗੁਰੂ ਘਰ ਦੇ ਵਿੱਚ ਉਹ ਬੈਠੇ ਘੜੰਮ ਚੌਧਰੀ, ਉਹਨਾਂ ਨੂੰ ਟੋਟਲ ਮਿਲਾ ਕੇ ਪਤਾ ਕੀ ਆ? ਥੂ ਆ। Okay bye.